ਵਿੱਚ ਮੈਂ ਇਹੀ ਗੱਲ ਕਰਦਾ, ਜਦੋਂ ਝਾੜੂ ਦਾ ਤੁਰੇ ਸੀ, ਮੈਂ ਕਿਹਾ ਉਹਨਾਂ ਨੇ ਦਿੱਲੀਓਂ ਆਇਆ, ਚਲੇ ਜਾਣਾ। ਮੈਂ ਕਿਹਾ ਅਸੀਂ ਇੱਥੇ ਰਹਿਣਾ, ਸਾਨੂੰ ਮਸਲੇ ਹੱਲ ਕਰਨੇ ਪੈਣੇ, ਕਿਉਂਕਿ ਸਾਡਾ ਪਰਿਵਾਰ ਇੱਥੇ ਰਹਿੰਦਾ, ਅਸੀਂ ਨਹੀਂ ਭੱਜ ਸਕਦੇ, ਸਾਨੂੰ ਕਰਨੇ ਹੀ ਪੈਣੇ, ਸਾਡੇ ਕੋਲ ਕੋਈ ਰਸਤਾ ਹੀ ਹੈ ਨਹੀਂ ਜਾਂ ਤਾਂ ਅਸੀਂ ਬਾਹਰ ਚੱਲ ਜਾਈਏ। ਜੇ ਇੱਥੇ ਰਹਿਣਾ, ਜਿੰਨੇ ਜਲੰਧਰ ਦੇ ਮਸਲੇ ਆ, ਮੰਨ ਲਓ ਨਸ਼ਾ ਵੱਧਦਾ, ਲਾਅ ਐਂਡ ਆਰਡਰ the problem ਪੈਦਾ ਹੁੰਦੀ, ਤਾਂ ਸਾਡੇ ਘਰ ਦੇ ਤੇ ਬੱਚਿਆਂ ਨੂੰ ਵੀ ਤਾਂ ਘਰ 'ਚ ਹੀ ਵੜਨਾ ਪੈਣਾ, ਉਹਨਾਂ ਨੂੰ ਫਰੀਡਮ ਵੀ ਤਾਂ ਜਾਂਦੇ ਹੀ ਲੱਗਣਾ। ਹੁਣ ਜਦੋਂ ਰੋਜ਼ ਲੁੱਟ ਖਸੁੱਟ ਹੁੰਦੀ ਆ, ਸਾਰੇ ਬੰਦੇ ਸੱਤ ਵਜੇ ਪਿੰਡਾਂ 'ਚ ਘਰਾਂ 'ਚ ਵੜ ਜਾਂਦੇ ਆ, ਤੇ ਮੈਂ ਕਿਹਾ ਉਹ ਅਸਰ ਸਾਡੇ ਤੇ ਵੀ ਹੋਣਾ ਆ। ਇਸ ਕਰਕੇ ਮੈਂ ਕਿਹਾ ਸਾਨੂੰ ਵੀ ਜੇ ਸਫ਼ਰ ਕਰਨਾ ਪੈਣਾ ਤਾਂ ਇਸ ਕਰਕੇ ਇਹ ਮਸਲੇ ਸਾਨੂੰ ਹੱਲ ਹੀ ਕਰਨੇ ਪੈਣੇ, ਸਾਡੇ ਕੋਲ ਰਸਤਾ ਹੀ ਹੈ ਨਹੀਂ। ਮੈਨੂੰ ਕਈ ਵਾਰ ਬੰਦੇ ਪੁੱਛਦੇ ਵੀ ਤੁਸੀਂ ਇੱਧਰ ਕਿਉਂ ਤੁਰੇ? ਮੈਂ ਕਿਹਾ ਕੋਈ ਰਸਤਾ ਹੀ ਹੈ ਨਹੀਂ ਸਾਡੇ ਤੋਂ, ਜਾਂ ਤਾਂ ਜੋ ਮੌਜੂਦਾ ਪ੍ਰਬੰਧ ਹੈ ਉਹਨੂੰ ਫੇਸ ਕਰੀ ਜਾਈਏ, ਜਾਂ ਫਿਰ ਜੋ ਸਾਨੂੰ ਚਾਹੀਦਾ ਜਿੱਦਾਂ ਦਾ ਜਿੱਦਾਂ ਦਾ ਅਸੀਂ ਸੋਚਦੇ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਉੱਦਾਂ ਦਾ ਉਸ ਉਹ ਅਸੀਂ ਕਰੀਏ। ਇਕੱਲੀ ਡਿਸਕਸ਼ਨ ਨਾਲ ਕੁਛ ਨਹੀਂ ਹੋਣਾ, ਮਤਲਬ ਆਪਾਂ ਨੂੰ ਐਕਸ਼ਨ ਕਰਨਾ ਪੈਣਾ, ਜਿੱਦਾਂ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਵੀ ਸਿੱਧੀ ਕਾਰਵਾਈ ਕਰਨੀ ਪੈਣੀ। ਇਸ ਕਰਕੇ ਸੁਸਾਇਟੀ ਦੀ ਜ਼ਰੂਰਤ ਲਈ ਕੋਈ ਸਾਡਾ ਵੀ ਮਨ ਸੀਗਾ ਵੀ ਅਸੀਂ ਕਰੀਏ, ਤੇ ਇੱਧਰ ਤੁਰੇ ਹਾਂ। ਤੋ ਐਜ਼ ਏ ਪਾਰਟੀ ਵੀ ਦੇਖੋ, ਸਿਰਫ ਦੋ ਚਾਰ ਮਿੰਟ ਮੈਂ ਹੋਰ ਲੈਣੇ ਵੀ ਜਿਹੜੀਆਂ ਬਾਕੀ ਪਾਰਟੀਆਂ ਬੀਐਸਪੀ, ਚਲੋ ਮੈਂ ਜਨਰਲੀ ਬਸ ਇੱਕ ਦੋ ਮਿੰਟ ਹੀ ਮੈਂ ਦੱਸਣਾ ਵੀ ਬੀਐਸਪੀ ਪਾਰਟੀ ਦੇ ਵਿੱਚ ਕਦੀ ਵੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਨਹੀਂ ਹੋਇਆ। ਮਤਲਬ ਬੀਐਸਪੀ ਇੱਕ ਇੱਦਾਂ ਦੀ ਪਾਰਟੀ ਹੈ, ਕਦੀ ਵੀ ਨਹੀਂ ਤਾਂ ਬਾਕੀਆਂ ਕੋ ਕੇਸਸ ਹੈਗੇ ਆ ਵੀ ਸਟੇਟ ਮਸ਼ੀਨਰੀ ਲੋਕਾਂ ਦੇ ਖਿਲਾਫ ਵਰਤੀ ਗਈ, ਬੀਐਸਪੀ 'ਚ ਨਹੀਂ ਹੋਇਆ। ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਹੀਂ, ਕਿਸੇ ਵੀ ਕੰਪਨੀ 'ਚ। ਔਰ ਦੂਜਾ ਇਹ ਵੀ ਬਾਕੀ ਜਿਹੜੇ ਆ, ਬਾਕੀ ਜਿਹੜੀ ਸਟੇਟ ਦੀ ਪਾਲਿਸੀ ਆ, ਮੈਂ ਕਾਂਗਰਸ ਦੇਖੀ ਆ, ਬੀਜੇਪੀ, ਸਾਰਿਆਂ ਦੀ, ਵੀ ਸਟੇਟ ਆਪਣੀ ਜ਼ਿੰਮੇਵਾਰੀ ਤੋਂ ਲੋਕਾਂ ਪ੍ਰਤੀ ਮੁਕਤ ਹੋ ਰਿਹਾ, ਵੀ ਸਿਹਤ ਦਾ ਇਲਾਜ ਆਪ ਕਰਾਓ, ਪੈਸਾ ਨਾ ਲਾਓ, ਇੰਪਲੋਇਮੈਂਟ ਆਪ ਜਨਰੇਟ ਕਰੋ, ਐਜੂਕੇਸ਼ਨ ਆਪ ਲਓ। ਤੇ ਸਾਡੇ ਰਾਜ 'ਚ ਸਰਕਾਰੀ ਖੇਤਰ ਦਾ ਦਾਇਰਾ ਲਗਾਤਾਰ ਵਧਿਆ, ਵੀ ਹੈਲਥ ਅਸੀਂ ਬਣਾ ਕੇ ਦਿੰਦੇ, ਵੀ ਕਾਲਜ ਬਣਾਓ, ਮੈਡੀਕਲ ਕਾਲਜ ਬਣਾਏ, ਐਜੂਕੇਸ਼ਨ ਅਸੀਂ ਦਿੰਦੇ ਹਾਂ, ਤੇ ਯੂਨੀਵਰਸਿਟੀਆਂ ਬਣੀਆਂ, ਸਕੂਲ ਬਣੇ, ਕਾਲਜ ਬਣੇ, ਰੈਗੂਲਰ ਇੰਪਲੋਇਮੈਂਟ ਦਿੱਤੀ ਗਈ। ਮੈਂ ਕਦੀ ਪੰਜਾਬ 'ਚ ਦੇਖਿਆ ਨਹੀਂ ਵੀ ਫਲੈਟ ਬਣੇ ਹੋਣ, ਸਰਕਾਰ ਨੇ ਫਲੈਟ ਬਣਾ ਕੇ ਦਿੱਤੇ ਹੋਣ। ਯੂਪੀ ਵਿੱਚ ਲੱਖਾਂ ਦੇ ਗਿਣਤੀ 'ਚ ਸਿਰਫ ਪੰਜ ਸਾਲ ਇੱਕ ਵਾਰ ਮੌਕਾ ਮਿਲਿਆ ਸਾਨੂੰ, ਲੱਖਾਂ ਦੀ ਗਿਣਤੀ ਵਿੱਚ ਬੰਦਿਆਂ ਨੂੰ ਵਧੀਆ, ਜਿੱਦਾਂ ਦੇ ਆਪਣੇ ਇੱਥੇ ਪੀਵੀਆਰ 'ਚ ਇਸ ਲੈਵਲ ਦੇ ਦੋ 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 ਕਮਰਿਆਂ ਵਾਲੇ ਫਲੈਟ ਬਣਾ ਕੇ ਦਿੱਤੇ ਲੋਅਰ ਇਨਕਮ ਗਰੁੱਪਸ ਨੂੰ। ਤੇ ਇਸ ਕਰਕੇ ਮਤਲਬ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਸਾਡੇ ਕੰਟੈਕਸਟ ਦੇ ਵਿੱਚ ਤੁਸੀਂ ਜ਼ਰੂਰ ਵਿਚਾਰ ਕਰੋ। ਸਾਡੇ ਮਨ 'ਚ ਇੱਛਾ ਹੈਗੀ ਆ ਕੁਛ ਕਰਨ ਦੀ, ਔਰ ਸਾਡੇ 'ਚ ਸਮਰਪਣ ਹੈ। ਪੱਤਰਕਾਰੀ, ਤੁਸੀਂ ਕਿਸੇ ਮੀਡੀਆ ਇੰਸਟੀਟਿਊਸ਼ਨ ਚੱਲ ਜਾਓ, ਸਾਡਾ ਕੋਈ ਕੋਈ ਬੰਦਾ ਕਹਿ ਨਹੀਂ ਸਕਦਾ ਵੀ ਇਹ ਬੰਦਾ ਕਦੀ ਗਲਤ ਹੋਣਾ। ਕਦੀ ਸਾਡਾ ਕੋਈ ਕਦੀ ਅਸੀਂ ਰੁਪਈਏ ਨਾਲ ਹੇਰਾਫੇਰੀ ਨਹੀਂ ਕੀਤੀ, ਇਮਾਨਦਾਰੀ ਰਹੇ ਹਾਂ। ਤੇ ਮੈਂ ਅੱਜ ਵੀ ਗੱਲ ਕਰਦਾ ਸੀ, ਮੈਂ ਕਿਹਾ ਘਰ 'ਚ ਹੀ ਕੁਛ ਇਦਾਂ ਦਾ ਵੈਲਿਊ ਸਿਸਟਮ ਹੈ, ਸਾਡੇ ਤੋਂ ਕੁਛ ਗਲਤ ਨਹੀਂ ਕਰ ਹੋਣਾ। ਜੇ ਅਸੀਂ ਗਲਤ ਕਰਾਂਗੇ, ਪਹਿਲੀ ਰਿਐਕਸ਼ਨ ਸਾਡੇ ਘਰ 'ਚ ਹੀ ਉੱਠਣੀ ਵੀ ਕਾਕਾ ਤੂੰ ਇਹ ਕੀ ਕਰਨ ਲੱਗ ਪਿਆ, ਕਰੇ ਹੀ ਨਹੀਂ ਹੋਣਾ। ਮੰਨ ਲਓ ਜਿੰਨਾ ਕੋਈ ਹੁੰਦਾ, ਤੁਹਾਡਾ ਮੈਕੈਨਿਜ਼ਮ ਹੀ ਅੰਦਰ ਫਿੱਟ ਹੁੰਦਾ। ਇਸ ਕਰਕੇ ਸਾਡੇ ਮਨ 'ਚ ਕੁਛ ਕਰਨ ਦੀ ਇੱਛਾ ਹੈਗੀ ਆ ਔਰ ਸਮਰਪਣ ਭਾਵ ਵੀ ਹੈਗਾ। ਨਹੀਂ ਤਾਂ ਬਾਈ 'ਚ ਮੈਂ ਜਿੱਦਾਂ ਦਾ ਇਲੈਕਸ਼ਨ ਹਾਰਿਆ ਸੀ, ਪੰਜ ਸਾਲ ਮੈਂ ਕੰਮ ਕੀਤਾ, ਮੈਂ ਟਿਕ ਕੇ ਨਹੀਂ ਬੈਠਿਆ। ਪਰ ਬੰਦਾ ਜਦੋਂ ਹਾਰਦਾ, ਬੰਦਾ ਬੜਾ ਨਿਰਾਸ਼ ਹੁੰਦਾ। ਪਰ ਤੁਸੀਂ ਹਾਰੋ, ਇੱਕ ਵਾਰ ਜਦੋਂ ਇਲੈਕਸ਼ਨ ਲੜਦੇ, ਫਿਰ ਪੰਜ ਸਾਲ ਤੇ ਅੱਗੇ ਗੇਮ ਪੈਂਦੀ ਤੇ ਬੰਦੇ ਨੂੰ ਲੱਗਦਾ ਹੁਣ ਪੰਜ ਸਾਲ ਮੈਨੂੰ ਫੇਰ ਕੰਮ ਕਰਨਾ ਪੈਣਾ। ਔਰ ਤੁਹਾਡੇ ਤੋਂ ਸਾਲ ਬਾਅਦ ਮੌਕਾ ਆ ਗਿਆ ਐਮਪੀ ਬਣਨ ਦਾ, ਤਾਂ ਮੈਂ ਉਹ ਉਹ ਵੀ ਅਸੀਂ ਰਿਜੈਕਟ ਕੀਤਾ। ਜਿਹੜਾ ਬੰਦਾ ਸੋਚਦਾ ਇੱਧਰੋਂ ਤਾਂ ਕੋਈ ਹੈ ਨਹੀਂ, ਚਲੋ ਇਹਨੂੰ ਮੌਕਾ ਲੈ ਲਓ। ਤੇ ਸਾਡੇ ਮਨ 'ਚ ਕੁਛ ਇੱਛਾ ਹੈਗੀ ਵੀ ਅਸੀਂ ਕੁਛ ਕਰੀਏ, ਪਰ ਉਹ ਸਾਰਾ ਤਾਂ ਹੀ ਹੋਊਗਾ ਜੇ ਆਪਣੀ ਸੁਸਾਇਟੀ ਸਾਨੂੰ ਸਮਰਥਨ ਦਊਗੀ, ਸਾਨੂੰ ਇੰਪਾਵਰ ਕਰੂਗੀ। ਸੁਸਾਇਟੀ ਦੇ ਸਮਰਥਨ ਬਗੈਰ ਨਹੀਂ ਹੋਣਾ। ਇਸ ਕਰਕੇ ਆਪਣਾ ਜੋ ਕੇਸ ਆ, ਸਾਰੀ ਸਾਡੀ ਲਾਈਫ ਓਪਨ ਹੀ ਆ। ਕਦੀ ਕੋਈ ਰੁਪਈਆ ਕਿਸੇ ਨਾਲ ਹੇਰਾ ਫੇਰੀ, ਕੋਈ ਲਾਲਚ ਨਹੀਂ ਰੱਖਿਆ, ਕੋਈ ਨਿੱਜਤਾ ਹੈ ਨਹੀਂ। ਆਪਣੇ ਸਾਰੇ ਸਾਥੀ ਬਹੁਤੇ ਪਰਸਨਲੀ ਮੈਨੂੰ ਜਾਣ, ਨਿੱਜਤਾ ਕੁਛ ਨਹੀਂ ਹੈਗੀ। ਤੇ ਇਸ ਕਰਕੇ ਮੇਰੀ ਤੁਹਾਨੂੰ ਇਹੀ ਬੇਨਤੀ ਆ ਵੀ ਤੁਸੀਂ ਇੱਕ ਵਾਰ ਜ਼ਰੂਰ ਸਾਡੇ ਤੇ ਵਿਚਾਰ ਕਰੋ, ਔਰ ਮੈਂ ਭਰੋਸਾ ਦਵਾਉਣਾ ਵੀ ਓਵਰਆਲ ਸੁਸਾਇਟੀ ਦੇ ਇਸ਼ੂ ਵੀ ਅਸੀਂ ਟੇਕ ਅਪ ਕਰਾਂਗੇ। ਔਰ ਸਾਡੇ ਕੋਲ ਐਕਸਪਰਟੀਜ਼ ਹੈਗੀ ਆ, ਸਮਰੱਥਾ ਵੀ ਹੈਗੀ ਆ, ਵੈਲ ਕੁਆਲੀਫਾਈਡ ਆ। ਯੂਨੀਵਰਸਿਟੀ ਤੋਂ ਪੜ੍ਹਿਆ ਮੈਂ, ਡਬਲ ਐਮ ਏ ਕੀਤੀ ਆ, ਲਾ ਕੀਤਾ ਆ, ਮੈਂ ਇੰਜੀਨੀਅਰ ਰਿਹਾ, ਪੱਤਰਕਾਰ ਰਿਹਾ, ਅੱਠ ਪ੍ਰੋਫੈਸ਼ਨਲ ਜਰਨਲਿਸਟ ਰਿਹਾ। ਮੈਂ ਨੇੜਿਓਂ ਦੇਖਿਆ ਹੋਇਆ ਸਾਰਾ ਪ੍ਰਬੰਧ ਔਰ ਪਤਾ ਵੀ ਹੈ ਕਿੱਦਾਂ ਠੀਕ ਹੋਣਾ। ਤੇ ਇੱਛਾ ਵੀ ਹੈਗੀ ਤੇ ਐਕਸਪਰਟੀਜ਼ ਵੀ ਹੈਗੀ ਆ। ਇਹੀ ਮੇਰੀ ਬੇਨਤੀ ਹੈ। ਬਾਕੀ ਸੁਸਾਇਟੀ ਲਈ ਤਾਂ ਹੈਗੀ ਆ ਵੀ ਪਾਰਟਿਕੂਲਰ ਜਿਹੜੇ ਬਾਰ ਦੇ ਹੈਗੇ, ਐਜ਼ ਅ ਮੈਂਬਰ ਤੁਸੀਂ ਬਹੁਤ ਰਿਕਾਰਡ ਦਿੱਤਾ ਹੈ, ਪ੍ਰਧਾਨ ਜੀ ਹੋਰ ਸਾਰੇ ਹੈਗੇ। ਤੇ ਬਾਰ ਦੇ ਜਿਹੜੇ ਇਸ਼ੂ ਆ, ਚੈਂਬਰ ਦਾ ਇਸ਼ੂ ਆ ਜਾਂ ਇੱਕ ਸਟਾਈਫੰਡ ਦਾ ਵੀ ਇਸ਼ੂ ਆਇਆ ਸੀ, ਮੇਰੇ ਸਾਥੀ ਨੇ ਪ੍ਰਿਤਪਾਲ ਜੀ ਨੇ ਧਿਆਨ 'ਚ ਲਿਆਂਦਾ ਸੀ। ਉਹ ਕਹਿੰਦੇ ਵੀ ਯੂਪੀ ਦੇ ਵਿੱਚ ਜਦੋਂ ਭੈਣ ਜੀ ਦੀ ਸਰਕਾਰ ਬਣੀ ਸੀ ਤਾਂ ਜਿਹੜੇ ਨਵੇਂ ਵਕੀਲ ਸੀ ਉਹਨਾਂ ਲਈ ਪੰਜ ਹਜ਼ਾਰ ਦਾ ਸਟਾਈਫੰਡ ਦਿੱਤਾ ਗਿਆ ਸੀ। ਮਤਲਬ ਮੇਰੇ ਬਹੁਤਾ ਨੌਲੇਜ ਨਹੀਂ, ਪਰ ਉਹਨੇ।